ਕੀ ਹਾਲਾਤ ਹੈ ਟਰੱਕਿੰਗ ਦੇ, ਕੀ ਹਾਲਾਤ ਹੈ ਉੱਥੇ ਦੇ?
ਦੇਖੋ, ਹਾਲਾਤ ਉਹੀ ਹੈ ਕਿ ਜਿਹੜੀ ਇਲੀਗਲ ਇਮੀਗ੍ਰੈਂਟ ਜਿਹੜੇ ਹੈਗੇ ਆ, ਜਿਹੜੇ ਉੱਥੇ ਕੰਮ ਕਰ ਰਹੇ ਸੀ, ਜਿਨ੍ਹਾਂ ਨੇ ਕਿਸੇ ਨੇ ਰਿਫਿਊਜੀ ਕਲੇਮ ਕਰਤਾ ਜਾਂ ਕੁਝ ਕਰਤਾ, ਉਹਨਾਂ ਦਾ ਉਹਨਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਜ਼ਰੂਰ ਹੈ।
ਲੁੱਕ ਕੇ ਰਹਿ ਰਹੇ ਆ ਕਈਆਂ ਨੇ ਮੈਨੂੰ।
ਬਹੁਤ ਬਹੁਤ ਜਿਹੜੇ ਜਿਹੜੇ ਸਾਡੇ ਉੱਥੇ ਯਾਰ ਦੋਸਤ ਹੈ, ਜਿਹੜੇ ਜਿਨ੍ਹਾਂ ਦੇ ਸਟੋਰਸ ਹੈ ਜਾਂ ਜਿਹੜੇ ਟਰਾਂਸਪੋਰਟੇਸ਼ਨ ਦੇ ਵਿੱਚ ਕੰਮ ਕਰਦੇ, ਉਹ ਇਹ ਚੀਜ਼ ਦੱਸਦੇ ਆ ਕਿ ਜਿਹੜੇ ਬੰਦੇ ਇਲੀਗਲ ਐਂਟਰ ਹੋਏ ਹੋਏ ਆ, ਉਹ ਕਾਫੀ ਕਾਫੀ ਦਿਨ ਹੋ ਗਏ ਕੰਮ ਤੇ ਨਹੀਂ ਆ ਰਹੇ। ਉਹ ਉਹਨਾਂ ਉਹਨਾਂ 'ਚ ਇੱਕ ਡਰ ਦਾ ਮਾਹੌਲ ਹੈ ਕਿ ਸਾਨੂੰ ਵੀ ਵਾਪਸ ਨਾ ਭੇਜ ਦੇਣ।
ਕੰਮ ਤੇ ਨਹੀਂ ਆ ਰਹੇ। ਹੂੰ
ਸੋ ਇਹ ਇਸ ਟਾਈਮ ਤੇ ਇੱਕ ਪ੍ਰੈਜ਼ੈਂਟ ਹੈ, ਡਰ ਦਾ ਮਾਹੌਲ ਜ਼ਰੂਰ ਬਣਿਆ ਹੋਇਆ। ਜਿਹੜੇ ਲੀਗਲ ਹੈ, ਜਿਹੜੇ ਸਟੂਡੈਂਟ ਹੈ ਉੱਥੇ, ਉਹ ਕੰਮ ਕਰ ਰਹੇ ਜਿਨ੍ਹਾਂ ਕੋਲ।
ਹੂੰ ਫਿਰ ਫਿਰ ਤਾਂ ਜਿਵੇਂ ਟਰੱਕਿੰਗ ਦੇ ਵਿੱਚ ਜ਼ਿਆਦਾਤਰ ਦੇਖਿਆ ਜਾਂਦਾ ਸੀ ਇਲੀਗਲ ਹੀ ਸੀਗੇ ਜਿਹੜੇ ਵੀ ਸੀਗੇ, ਫਿਰ ਉਹਦਾ ਟਰੱਕਿੰਗ ਜਿਹੜੀ ਆ ਉਹਦਾ ਵੀ ਕਾਫੀ ਨੁਕਸਾਨ ਹੋ ਰਿਹਾ, ਕਿਉਂਕਿ ਉਹਦੇ ਵੀ ਜ਼ਿਆਦਾਤਰ ਜਿਹੜੇ ਮਾਲਕ ਹੈ ਉਹ ਪੰਜਾਬੀ ਨੇ।
ਦੇਖੋ, ਉਹਦੇ 'ਚ ਤੁਸੀਂ ਵੀ ਪਿੱਛੇ ਦੇਖਿਆ ਹੋਣਾ ਕਿ ਪਿੱਛੇ ਜਿਨ੍ਹਾਂ ਦੇ ਟਰੱਕਿੰਗ ਕੰਪਨੀਆਂ ਵਾਲਿਆਂ ਨੇ ਵੀ ਸਟ੍ਰਾਈਕਸ ਕੀਤੀਆਂ, ਉਹਨਾਂ ਦਾ ਵੀ ਇਹੀ ਕਹਿਣਾ ਸੀਗਾ ਕਿ ਤੁਸੀਂ, ਕਿਉਂਕਿ ਜਗ੍ਹਾ ਜਗ੍ਹਾ ਰੋਕ ਰੋਕ ਕੇ ਚੈਕਿੰਗ ਹੋ ਰਹੀ ਸੀ, ਜਗ੍ਹਾ ਜਗ੍ਹਾ ਛਾਪੇਮਾਰੀ ਵੀ ਕੀਤੀ ਜਾ ਰਹੀ ਸੀ ਕਿ ਇਹ ਜਗ੍ਹਾ ਜਗ੍ਹਾ, ਬਿਲਕੁਲ।
ਹੂੰ ਜਗ੍ਹਾ ਜਗ੍ਹਾ ਰੋਕ ਕੇ,
ਤਾਂ ਉਹਨਾਂ ਨੇ ਵੀ ਇਹੀ, ਉਹਨਾਂ ਦੀ ਵੀ ਡਿਮਾਂਡਸ ਇਹੀ ਸੀਗੀਆਂ ਕਿ ਜਿਹੜੇ ਇੱਥੇ ਰਹਿ ਰਹੇ ਆ, ਜਿਨ੍ਹਾਂ ਕੋਲੇ ਪ੍ਰੋਪਰ ਲਾਇਸੈਂਸ ਹੈਗੇ ਆ, ਜਿਹੜੇ ਕੰਮ ਕਰਦੇ ਪਏ ਆ, ਚਾਹੇ ਕਿਸੇ ਨੇ ਰਿਫਿਊਜੀ ਕਲੇਮ ਕੀਤਾ, ਕਿਸੇ ਕੋਲ ਸਟੇਟਸ ਆਇਆ ਜਾਂ ਨਹੀਂ ਆਇਆ, ਤੁਸੀਂ ਉਹਨਾਂ ਤੇ ਇੰਨੀ ਸਖਤਾਈ ਨਾ ਕਰੋ। ਸੋ ਉਹ ਚੀਜ਼ ਪ੍ਰੈਜ਼ੈਂਟਲੀ ਉੱਦਾਂ ਹੀ ਚੱਲ ਰਹੀ ਹੈ ਹਾਲੇ ਵੀ।
ਮਤਲਬ ਜਿਨ੍ਹਾਂ ਦੇ ਕੋਰਟ ਦੇ ਵਿੱਚ ਕੇਸ ਚੱਲ ਰਹੇ ਆ ਉਹ ਉਹਨਾਂ ਨੂੰ ਵੀ ਫੜ ਰਹੇ ਆ ਉੱਥੇ।
ਇਹਦਾ ਕੋਈ ਡੇਟਾ ਉਹਨਾਂ ਨੇ ਰਿਲੀਜ਼ ਨਹੀਂ ਕੀਤਾ, ਬਟ ਸਟ੍ਰਿਕਟਨੈਸ ਜਿਨ੍ਹਾਂ ਦੀ ਐਂਟਰੀ ਇਲੀਗਲ ਹੋਈ ਹੈ ਉਹਨਾਂ ਤੇ ਸਟ੍ਰਿਕਟਨੈਸ ਹੈ, ਜਿਹੜੇ ਲੀਗਲੀ ਐਂਟਰ ਹੋਏ ਆ।
ਹੂੰ
ਮੈਂ ਰੀਸੈਂਟਲੀ, ਮੈਂ ਤੁਹਾਨੂੰ ਦੱਸਦਾ, ਸੈਪਟੈਂਬਰ 'ਚ ਮੈਂ ਖੁਦ ਟਰੈਵਲ ਕਰਕੇ ਆਇਆ, ਮੈਂ ਨਿਊਯਾਰਕ ਕੁਝ ਟਾਈਮ ਉੱਥੇ ਰਹਿ ਕੇ ਆਇਆ, ਬਟ ਲੀਗਲ ਵਾਲਿਆਂ ਨੂੰ ਪ੍ਰੋਬਲਮ ਨਹੀਂ ਹੈ, ਲੀਗਲ ਵਾਲਿਆਂ ਨੂੰ ਕੋਈ ਪ੍ਰੋਬਲਮ ਨਹੀਂ ਹੈ।
ਹੂੰ ਲੀਗਲ ਨੂੰ ਕੋਈ ਪ੍ਰੋਬਲਮ? ਫਿਰ ਲੀਗਲ ਕਿੱਦਾਂ ਐਂਟਰੀ ਹੋਵੇ? ਕਿਉਂਕਿ ਪੰਜਾਬੀ ਜਾਣਾ ਤਾਂ ਬਾਹਰ ਚਾਹੁੰਦੇ ਹੀ ਨੇ ਪੰਜਾਬੀਆਂ ਨੂੰ, ਚਲੋ ਅਸੀਂ ਵੀ ਬੜਾ ਕਹਿੰਦੇ ਆ ਨਾ ਬਾਹਰ ਜਾਓ, ਪਰ ਮੈਂ ਕਹਿੰਦਾ ਵੀ ਜਿਹਨੂੰ ਜੋਬ ਓਪਰਚੁਨਿਟੀ ਇੱਥੇ ਨਹੀਂ ਮਿਲ ਰਹੀ ਉਹ ਵਿਚਾਰਾ ਕਰੇ ਵੀ ਕੀ, ਜਾਂ ਜਿਹਨੂੰ ਲੱਗਦਾ ਵੀ ਮੈਂ ਉੱਥੇ ਜਾ ਕੇ ਵਧੀਆ ਪੜ੍ਹਾਈ ਕਰ ਸਕਦਾ ਉਹ ਜਾਵੇ ਕੋਈ ਨਾ। ਪਰ ਗੱਲ ਇਹ ਵਾ ਵੀ ਪੰਜਾਬੀ ਫਿਰ ਲੀਗਲ ਕਿੱਦਾਂ ਜਾਵੇ? ਸਾਰਿਆਂ ਨੂੰ ਤਾਂ ਇਲੀਗਲ ਦਾ ਪਤਾ ਸੀਗਾ, ਜ਼ਿਆਦਾਤਰ ਇਲੀਗਲ ਹੀ ਜਾ ਰਹੇ ਸੀ ਯੂ ਐਸ ਏ, ਇਹ ਕੌੜਾ ਸੱਚ ਹੈ, ਪਰ ਇਲੀਗਲ ਜ਼ਿਆਦਾਤਰ ਜਾ ਰਹੇ ਸੀ, ਫਿਰ ਲੀਗਲ ਕਿੱਦਾਂ ਜਾਵੇ ਬੰਦਾ?
ਦੇਖੋ, ਲੀਗਲ ਜਾਣ ਦੇ ਦੋ ਰਸਤੇ ਆ।
ਹੂੰ
ਇੱਕ ਤਾਂ ਤੁਸੀਂ ਲੀਗਲੀ ਵਿਜ਼ਿਟਰ ਵੀਜ਼ਾ ਅਪਲਾਈ ਕਰੋ, ਅਪਾਇੰਟਮੈਂਟ ਕਲੀਅਰ ਕਰੋ, ਜਿਹਦੀ ਤਿਆਰੀ ਸਾਡੀ ਟੀਮ ਕਰਾਂਦੀ ਹੈ, ਉਹ ਕਲੀਅਰ ਕਰੋ ਤੇ ਕਲੀਅਰ ਕਰਕੇ ਆਪਣਾ ਚਲੇ ਜਾਓ।
ਹੂੰ ਹੂੰ
ਉਹਦੇ ਨਾਲ ਤੁਹਾਨੂੰ ਦਸ ਸਾਲ ਦਾ ਵੀਜ਼ਾ ਮਿਲ ਜਾਂਦਾ ਹੈ, ਮਲਟੀਪਲ ਐਂਟਰੀ ਵੀਜ਼ਾ ਹੁੰਦਾ, ਜਿੰਨੀ ਵਾਰ ਮਰਜ਼ੀ ਜਾ ਆ ਸਕਦੇ ਹੋ ਤੇ ਇੱਕ ਟਾਈਮ ਦੇ ਵਿੱਚ ਮੈਕਸਿਮਮ ਛੇ ਮਹੀਨੇ ਸਟੇ ਕਰ ਸਕਦੇ ਹੋ।
ਹੂੰ ਹੂੰ
ਕੰਮ ਕਰਨ ਦੇ ਰਾਈਟ ਵਿਜ਼ਟਰ ਵੀਜ਼ਾ ਤੇ ਨਹੀਂ ਹੁੰਦੇ।
ਹੂੰ
ਦੂਜਾ ਆਪਸ਼ਨ ਹੁੰਦਾ ਹੈ ਕਿ ਤੁਸੀਂ ਸਟੱਡੀ ਵੀਜ਼ਾ ਤੇ ਜਾਓ ਜਾਂ ਤੁਹਾਡਾ ਪ੍ਰੋਫਾਈਲ ਓਨਾ ਵਧੀਆ ਹੈਗਾ ਤੇ ਤੁਸੀਂ skill base visa, H one B visa ਤੇ ਵੀ ਕੈਂਡੀਡੇਟ ਜਾਂਦੇ ਆ, ਜਾਂ ਫਿਰ ਤੁਸੀਂ ਡਾਇਰੈਕਟਲੀ ਗ੍ਰੀਨ ਕਾਰਡ ਤੇ ਵੀ ਜਾ ਸਕਦੇ ਹੋ। ਇੱਥੋਂ ਪੋਸਿਬਿਲਿਟੀ ਹੈ, ਬਟ ਬਹੁਤ ਘੱਟ ਲੋਕਾਂ ਨੂੰ ਪਤਾ ਹੈ।
ਡਾਇਰੈਕਟਲੀ ਗ੍ਰੀਨ ਕਾਰਡ ਇੱਥੋਂ?
ਬਿਲਕੁਲ, ਡਾਇਰੈਕਟਲੀ ਗ੍ਰੀਨ ਕਾਰਡ ਇੰਡੀਆ ਤੋਂ ਵੀ ਪੋਸਿਬਿਲਿਟੀ ਹੈਗੀ ਹੈ, ਬਟ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿਉਂਕਿ ਸਾਡੇ ਲੋਕਾਂ ਦੀ ਰਿਸਰਚ ਹੀ ਨਹੀਂ ਹੈ। ਮੈਂ ਤੁਹਾਨੂੰ ਦੱਸਦਾ ਕਿ ਜਿਹੜੇ ਇਸ ਇੰਟਰਵਿਊ ਨੂੰ ਸੁਣ ਵੀ ਰਹੇ ਆ, ਇੱਕ ਵੀਜ਼ਾ ਹੁੰਦਾ E B one visa, E B one N I W, National Interest Waiver E B one।
ਹੂੰ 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 ਹੂੰ
E B one ਕਿਹਨਾਂ ਨੂੰ ਮਿਲਦਾ ਹੈ ਕਿ ਜਿਨ੍ਹਾਂ ਕੈਂਡੀਡੇਟਸ ਨੇ P H D ਕਰ ਲਈ ਹੁੰਦੀ ਹੈ, P H D complete ਹੋ ਗਈ ਹੈ, ਤਾਂ ਉਹ E B one visa ਇੱਥੋਂ ਅਪਲਾਈ ਕਰਕੇ ਡਾਇਰੈਕਟਲੀ ਗ੍ਰੀਨ ਕਾਰਡ ਤੇ ਜਾ ਸਕਦੇ ਆ।
ਹੂੰ ਹੂੰ
ਬਟ ਇੱਕ ਤਾਂ ਚੀਜ਼ ਹੈ ਕਿ P H D ਕੀਤੇ ਹੋਏ ਬੰਦੇ ਬਹੁਤ ਘੱਟ ਹੈ, ਸਕਾਲਰਸ, ਰਿਸਰਚਰਸ ਬਹੁਤ ਘੱਟ ਹੈ।
ਹੂੰ
ਜੇ ਹੈਗੇ ਵੀ ਹੈ ਤਾਂ ਉਹਨਾਂ ਨੂੰ ਇਹ ਪਤਾ ਨਹੀਂ ਕਿ ਉਹਨਾਂ ਕੋਲ ਇਹ ਆਪਸ਼ਨ ਹੈ, ਤੇ ਜਦ ਕਿ ਇਹ ਆਫੀਸ਼ੀਅਲੀ ਉਹਨਾਂ ਦੀ ਵੈਬਸਾਈਟ ਤੇ, ਯੂ ਐਸ ਐਮਬੈਸੀ ਦੀ ਵੈਬਸਾਈਟ ਤੇ ਮੈਂਸ਼ਨਡ ਹੈ, ਤੁਸੀਂ ਜਾ ਕੇ ਉੱਥੇ ਸਟੱਡੀ ਕਰ ਸਕਦੇ ਹੋ।
ਨਹੀਂ, ਰਿਸਰਚ ਸਕਾਲਰਸ ਬਹੁਤ ਨੇ, ਪੰਜਾਬ ਯੂਨੀਵਰਸਿਟੀ ਵਿੱਚ ਬਹੁਤ ਹੈ। ਮੈਂ ਪੰਜਾਬੀ ਯੂਨੀਵਰਸਿਟੀ ਪੜ੍ਹਿਆ, ਉੱਥੇ ਵੀ ਬਹੁਤ ਨੇ ਹੈਗੇ ਹੈ।
ਇਹ ਤਾਂ ਮੈਂ ਇਹ ਤਾਂ ਮੈਂ ਗੱਲ ਕਰ ਰਿਹਾ P H D ਵਾਲੇ ਕੈਂਡੀਡੇਟਸ ਦੀ।
ਹੂੰ
ਮਾਸਟਰਸ ਕੀਤੇ ਹੋਏ ਕੈਂਡੀਡੇਟ ਵੀ ਕੁਝ ਸਪੈਸ਼ਲ ਸਕਿੱਲਸ ਜਿਨ੍ਹਾਂ ਕੋਲੇ ਹੈਗੇ ਆ, ਉਹ ਵੀ ਜਾ ਸਕਦੇ।
ਹੂੰ
ਉਹਨਾਂ ਵਾਸਤੇ ਕੈਟਾਗਰੀ ਹੈਗੀ E B two, same N I W, National Interest Waiver, E B two ਤੇ ਉਹ ਵੀ ਇੱਥੋਂ ਗ੍ਰੀਨ ਕਾਰਡ ਜਾ ਸਕਦੇ।
ਹੂੰ ਹੂੰ
ਬਟ ਲੋਕਾਂ ਨੂੰ ਪਤਾ ਨਹੀਂ ਹੈ, ਰਿਸਰਚ ਨਹੀਂ ਕਰਦੇ, ਸੌਖਾ ਜਰੀਆ ਲੱਭਦੇ ਕਿ ਜਾਂ ਤਾਂ ਡੌਂਕੀ ਹੋ ਜੇ ਜਾਂ ਕਿਸੇ ਤਰੀਕੇ ਵਿਜ਼ਟਰ ਵੀਜ਼ਾ ਹੋ ਜੇ। ਅਸੀਂ ਜਿੰਨੇ ਬੰਦਿਆਂ ਦਾ ਵਿਜ਼ਿਟਰ ਵੀਜ਼ਾ, ਮੈਨੂੰ ਲੱਗਦਾ ਕਿ ਅਸੀਂ ਲੁਧਿਆਣੇ 'ਚ ਤਾਂ ਸ਼ਾਇਦ ਅਸੀਂ ਉਹ ਸਭ ਤੋਂ ਜ਼ਿਆਦਾ ਯੂ ਐਸ ਦੇ ਵਿਜ਼ਿਟਰ ਵੀਜ਼ਾ ਕਰਦੇ ਹਾਂ। ਉਹਨਾਂ ਦਾ ਵੀ ਸਭ ਤੋਂ ਪਹਿਲਾਂ ਇਹੀ ਚੀਜ਼ ਹੁੰਦਾ ਕਿ ਸਰ, ਇੱਕ ਵਾਰ ਵੀਜ਼ਾ ਲਵਾ ਦਿਓ, ਵਾਪਸ ਨਹੀਂ ਅਸੀਂ ਆਉਂਦੇ। ਤਾਂ ਮੈਂ ਉਹਨਾਂ ਨੂੰ ਕਹਿਣਾ ਹੁੰਦਾ ਕਿ ਇਹ ਆਪਣੇ ਦਿਮਾਗ ਚੋਂ ਕੱਢ ਦਿਓ, ਐਟ ਲੀਸਟ ਓਨਾ ਟਾਈਮ ਤਾਂ ਕੱਢ ਦਿਓ ਜਿੰਨਾ ਟਾਈਮ ਤੁਹਾਡੀ ਇੰਟਰਵਿਊ ਹੋਣੀ ਹੈ। ਆਪਣੇ ਦਿਮਾਗ ਨੂੰ ਯਕੀਨ ਦਿਵਾਓ ਕਿ ਤੁਸੀਂ ਉੱਥੋਂ ਵਾਪਸ ਆਉਣਾ ਹੈ, ਕਿਉਂਕਿ ਜਿਹਨੇ ਤੁਹਾਡੀ ਇੰਟਰਵਿਊ ਲੈਣੀ ਹੈ ਨਾ, ਉਹ ਇੰਨਾ ਕੁ ਸਟਰੋਂਗ ਸਾਈਕੋਲੋਜਿਸਟ ਬੈਠਾ ਹੈ ਨਾ ਸਾਹਮਣੇ, ਉਹਨੇ ਤੁਹਾਡੀ ਬਾਡੀ ਲੈਂਗੁਏਜ, ਉਹਨੇ ਸਭ ਕੁਝ ਰੀਡ ਕਰ ਲੈਣਾ, ਤੁਹਾਡਾ ਫੇਸ ਰੀਡ ਕਰ ਲੈਣਾ।
ਹੂੰ
ਜੇ ਤੁਸੀਂ ਇੱਕ ਪਰਸੈਂਟ ਵੀ ਮਾਈਂਡ 'ਚ ਲੈ ਕੇ ਚੱਲੇ ਨਾ ਕਿ ਇੱਕ ਵਾਰ ਵੀਜ਼ਾ ਮਿਲ ਗਿਆ, ਅਸੀਂ ਵਾਪਸ ਨਹੀਂ ਆਉਂਦੇ, ਉਹਨੇ ਤੁਹਾਨੂੰ ਇੰਟਰਵਿਊ 'ਚ ਰਿਜੈਕਟ ਕਰਕੇ ਮੋੜਨਾ।
ਤੁਹਾਡੀ ਬੋਡੀ ਲੈਂਗੁਏਜ ਤੋਂ ਇਹ ਗੱਲ ਆ ਜਾਣੀ ਹੈ। ਪੰਜਾਬੀ ਸੋਚਦੇ ਇਹੀ ਹੈ ਵੀ ਅਸੀਂ ਜਾਣਾ ਇੱਕ ਵਾਰੀ, ਕਈ ਤਾਂ ਇਹ ਵੀ ਗੱਲ ਕਹਿ ਦਿੰਦੇ ਇੱਕ ਵਾਰੀ ਪਹੁੰਚਣ ਦਿਓ, ਉੱਥੋਂ ਪਾਸਪੋਰਟ ਹੀ ਫਾੜ ਦੇਣਾ ਅਸੀਂ ਤਾਂ, ਵੀ ਪਹੁੰਚਣ ਦੀਏ, ਵੀ ਵਾਪਸ ਫਿਰ ਉਸ ਤੋਂ ਬਾਅਦ ਆ ਹੀ ਨਹੀਂ ਸਕਦੇ।
ਦੇਖੋ, ਲੀਗਲੀ ਨਾ ਜਿਹੜਾ ਜਿਹੜਾ ਕੈਂਡੀਡੇਟ ਲੀਗਲੀ ਅੱਜ ਵੀ ਕੈਨੇਡਾ ਮੂਵ ਹੋਣਾ ਚਾਹੁੰਦਾ ਤੇ ਯੂ ਐਸ ਏ ਮੂਵ ਹੋਣਾ ਚਾਹੁੰਦਾ, ਤਾਂ ਅਸੀਂ ਉਹਨਾਂ ਲਈ ਹੁਣ ਵੀ ਆਪਸ਼ਨ ਲੈ ਕੇ ਆਏ ਹਾਂ ਕਿ ਬੱਚਾ ਇੰਡੀਆ ਦੇ ਵਿੱਚ ਬਹਿ ਕੇ ਪੜ੍ਹ ਸਕਦਾ, ਆਪਣੇ ਘਰ ਬੈਠ ਕੇ ਪੜ੍ਹੇ, ਅਮਰੀਕਾ ਦੀ ਯੂਨੀਵਰਸਿਟੀ ਤੋਂ ਪੜ੍ਹੇ, ਉਹਨੂੰ ਡਿਗਰੀ ਅਮਰੀਕਾ ਦੀ ਯੂਨੀਵਰਸਿਟੀ ਤੋਂ ਮਿਲੂਗੀ, ਫੀਸ ਵੀ ਉਹਨੇ ਉਨੀ ਪੇ ਕਰਨੀ ਹੈ ਜਿੰਨੀ ਇੱਕ ਇੰਡੀਆ 'ਚ ਪੜ੍ਹਨ ਵਾਲੀ ਯੂਨੀਵਰਸਿਟੀ 'ਚ ਉਹਦਾ ਖਰਚਾ ਹੋਣਾ।
ਹੂੰ
ਇੱਥੋਂ ਬੈਠ ਕੇ ਬਹੁਤ ਘੱਟ ਫੀਸ ਦੇ ਵਿੱਚ ਇੱਥੋਂ ਬੈਠ ਕੇ ਪੜ੍ਹ ਸਕਦਾ, ਆਪਣੇ ਘਰ ਰਹਿ ਕੇ ਪੜ੍ਹੇ ਔਰ ਫਾਸਟ ਟਰੈਕ ਤੇ ਡਿਗਰੀ ਕੰਪਲੀਟ ਕਰ ਸਕਦਾ।
ਫੀਸ ਜ਼ਿਆਦਾ ਨਹੀਂ ਦੇਣੀ, ਹੂੰ
ਇੱਥੇ ਬੱਚੇ ਨੇ ਬੈਚਲਰ ਕੰਪਲੀਟ ਕਰਨੀ ਹੈ ਤਾਂ ਉਹਨੂੰ ਤਿੰਨ ਸਾਲ ਜਾਂ ਚਾਰ ਸਾਲ ਲੱਗਣੇ ਆ, ਮਾਸਟਰਸ ਕੰਪਲੀਟ ਕਰਨੀ ਹੈ ਉਹਨੂੰ ਦੋ ਸਾਲ ਲੱਗਣੇ ਆ, ਟੋਟਲ ਪੰਜ ਸਾਲ ਦਾ ਟਾਈਮ ਪੀਰੀਅਡ ਹੋ ਗਿਆ।
ਬਿਲਕੁਲ, ਦੋ ਸਾਲ ਲੱਗਣੇ। ਹੂੰ
ਜਦ ਕਿ ਅਮਰੀਕਾ ਦੀ ਯੂਨੀਵਰਸਿਟੀ ਦੇ ਵਿੱਚ ਅਗਰ ਉਹ ਬੱਚਾ ਇੱਥੋਂ ਬੈਠ ਕੇ ਕਰਦਾ ਹੈ ਤਾਂ ਉਹ ਛੇ ਮਹੀਨੇ ਤੋਂ ਲੈ ਕੇ ਇੱਕ ਸਾਲ ਦੇ ਵਿੱਚ ਦੋਨੋਂ ਡਿਗਰੀਜ਼ ਕੰਪਲੀਟ ਕਰ ਸਕਦਾ ਹੈ, ਬੈਚਲਰ ਵੀ ਤੇ ਮਾਸਟਰਸ।
ਹੂੰ ਹੂੰ ਇਹ ਕਿੱਦਾਂ ਹੋ ਸਕਦਾ ਵੀ ਇੱਥੇ ਪੜ੍ਹ ਰਿਹਾ ਤੇ ਯੂਨੀਵਰਸਿਟੀ ਉੱਥੇ ਦੀ ਹੈ? ਤੁਸੀਂ ਕਹਿ ਰਹੇ ਹੋ ਫੀਸ ਵੀ ਘੱਟ ਲੱਗੇ, ਫੀਸ ਵੀ ਇੰਡੀਆ ਦੇ ਹਿਸਾਬ ਨਾਲ।
ਮੈਂ ਫੀਸ ਇਸ ਕਰਕੇ ਇੰਡੀਆ ਦੇ ਹਿਸਾਬ ਨਾਲ ਲੱਗਣੀ ਹੈ ਕਿਉਂਕਿ ਉਹ ਆਨਲਾਈਨ ਪੜ੍ਹ ਰਿਹਾ ਹੈ, ਉਹ ਜਾ ਕੇ ਉਸ ਯੂਨੀਵਰਸਿਟੀ ਦੇ ਰਿਸੋਰਸਸ ਯੂਜ਼ ਨਹੀਂ ਕਰ ਰਿਹਾ, ਯੂਨੀਵਰਸਿਟੀ ਨੂੰ ਉਹਦੇ ਲਈ ਕਲਾਸਰੂਮ ਨਹੀਂ ਦੇਣੇ ਪੈ ਰਹੇ, ਯੂਨੀਵਰਸਿਟੀ ਨੂੰ ਫੈਕਲਟੀ ਉਹਦੇ ਲਈ ਪ੍ਰੈਜ਼ੈਂਟ ਫੈਕਲਟੀ ਨਹੀਂ ਚਾਹੀਦੀ। ਸੋ ਯੂਨੀਵਰਸਿਟੀ ਨੇ ਉਸ ਅਕੋਰਡਿੰਗਲੀ ਯੂਨੀਵਰਸਿਟੀ ਦੇ ਆਪਣੇ ਖਰਚੇ ਘੱਟ ਹੈ। ਦੇਖੋ, ਕੋਵਿਡ ਨੇ ਸਭ
ਪਰ ਐ ਨਾ ਹੋਵੇ ਨਾ ਬਾਅਦ ਚੋਂ ਬੰਦਾ ਉੱਥੇ ਅਮਰੀਕਾ ਜਾ ਹੀ ਨਾ ਪਾਵੇ, ਉਹ ਪੜ੍ਹ ਕੇ ਇੱਥੇ ਹੀ ਰਹਿ ਜੇ, ਕਿਉਂਕਿ ਕੋਵਿਡ ਦੇ ਵਿੱਚ ਅਸੀਂ ਬਹੁਤ ਦੇਖਿਆ, ਕੋਵਿਡ ਦੇ ਵਿੱਚ ਆਨਲਾਈਨ ਕਲਾਸਿਸ ਲੱਗੀਆਂ, ਆਨਲਾਈਨ ਕਲਾਸਿਸ ਬੱਚਿਆਂ ਨੇ ਲਾਈਆਂ, ਜਿਨ੍ਹਾਂ ਨੇ ਕਲਾਸਿਸ ਲਾਈਆਂ, ਜਿਨ੍ਹਾਂ ਨੇ ਫੀਸ ਵੀ ਭਰੀਆਂ ਸੀ, ਉਹਨਾਂ ਦੇ ਤੱਕ ਵੀਜ਼ਾ ਰਿਫਿਊਜ਼ ਹੋਏ, ਉਹ ਵੀ ਤੱਕ ਉਹ ਇੱਥੇ ਹੀ ਬੈਠੇ ਨੇ। ਕਈ ਇਹੋ ਜਿਹੇ ਐਗਜ਼ਾਮਪਲ ਇੰਡੀਆ 'ਚ ਬੈਠੇ ਹੋਏ ਨੇ।
ਦੇਖੋ, ਮੈਂ ਪਹਿਲਾਂ ਤੁਹਾਨੂੰ ਉਹੀ ਚੀਜ਼ ਦੱਸੀ ਹੈ ਕਿ ਅਮਰੀਕਾ ਦਾ ਵੀਜ਼ਾ ਉਸ ਕੈਂਡੀਡੇਟ ਨੂੰ ਮਿਲਣਾ ਹੈ ਜਿਹਨੇ ਪੀ ਐਚ ਡੀ ਕੀਤੀ ਹੋਵੇ, ਉਹਨੂੰ ਈ ਬੀ ਵਨ ਚ ਵੀਜ਼ਾ ਮਿਲਣਾ ਹੈ।
ਹੂੰ
ਵੀਜ਼ਾ ਅਮਰੀਕਾ ਦੀ ਗਵਰਨਮੈਂਟ ਨੇ ਦੇਣਾ ਹੈ ਉਹਨੂੰ ਜਿਹਨੇ ਪੀ ਐਚ ਡੀ ਕੀਤੀ ਹੈ, ਜਾਂ ਜਿਹਨੇ ਮਾਸਟਰਸ ਕੰਪਲੀਟ ਕੀਤੀ ਹੈ, ਉਹਨੂੰ E B two N I W ਦੇ ਵਿੱਚ ਵੀਜ਼ਾ ਮਿਲਣਾ ਹੈ।
ਹੂੰ ਹੂੰ ਹੂੰ
ਉਹਨਾਂ ਨੇ ਇਸ ਲਈ ਵੀਜ਼ਾ ਨਹੀਂ ਦੇਣਾ ਕਿ ਤੁਸੀਂ ਕਿਹੜੀ ਯੂਨੀਵਰਸਿਟੀ ਤੋਂ ਪੜ੍ਹੇ ਹੋ, ਤੁਸੀਂ ਪ੍ਰਾਈਵੇਟ ਕੀਤੀ ਹੈ, ਤੁਸੀਂ ਆਨਲਾਈਨ ਕੀਤੀ ਹੈ, ਤੁਸੀਂ ਰੈਗੂਲਰ ਕੀਤੀ ਹੈ।
ਹੂੰ ਡਿਗਰੀ ਦੇ ਬੇਸ ਤੇ।
ਉਹਨਾਂ ਨੇ ਡਿਗਰੀ ਦੇ ਬੇਸ ਤੇ ਤੁਹਾਨੂੰ ਡਿਗਰੀ ਦੇ ਬੇਸਿਸ ਤੇ ਤੁਹਾਨੂੰ ਐਡਮਿਸ਼ਨ ਦੇਣੀ ਹੈ, ਡਿਗਰੀ ਦੇ ਬੇਸਿਸ ਤੇ ਤੁਹਾਨੂੰ ਵੀਜ਼ਾ ਦੇਣਾ ਹੈ, ਨਾ ਕਿ ਇਸ ਬੇਸਿਸ ਤੇ ਕਿ ਤੁਸੀਂ ਕਿੱਥੇ ਰਹਿ ਕੇ ਪੜ੍ਹੇ ਹੋ ਤੇ ਕਿੱਥੇ ਦੀ ਯੂਨੀਵਰਸਿਟੀ ਸੀ।
ਹੂੰ ਹੂੰ ਹੂੰ
ਕੋਵਿਡ ਨੇ ਸਾਨੂੰ ਸਭ ਤੋਂ ਵੱਡੀ ਚੀਜ਼ ਇਹੀ ਸਿਖਾਈ ਹੈ ਕਿ ਆਨਲਾਈਨ ਪਲੇਟਫਾਰਮ, ਅੱਜ ਆਨਲਾਈਨ ਪਲੇਟਫਾਰਮ ਜ਼ੂਮ ਦਾ ਪਲੇਟਫਾਰਮ ਆ ਗਿਆ, ਆਨਲਾਈਨ ਲੋਕ ਹਜ਼ਾਰਾਂ ਕਰੋੜਾਂ ਦੀਆਂ ਡੀਲਸ ਹੋ ਰਹੀ ਹੈ, ਬਿਨਾਂ ਕਿਤੇ ਜਾਏ ਮੀਟਿੰਗਸ ਹੋ ਰਹੀਆਂ ਹੈ। ਬੱਚਿਆਂ ਨੇ ਆਨਲਾਈਨ ਸਟੱਡੀ ਵੀ ਉਦੋਂ ਸਟਾਰਟ ਕੀਤੀ।
ਹੂੰ
ਕੋਵਿਡ ਦੇ ਵਿੱਚ ਹੀ ਸ਼ਾਇਦ ਗੂਗਲ ਪੇ ਵੀ ਇੰਨਾ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਆਇਆ।
ਟ੍ਰੈਂਡ 'ਚ ਆਇਆ।
ਗੂਗਲ ਦਾ ਆਪਣਾ ਕੋਈ ਬੈਂਕ ਨਹੀਂ ਹੈ, ਬਟ ਅੱਜ ਬੈਂਕਾਂ ਨਾਲੋਂ ਵੱਡੀਆਂ ਟ੍ਰਾਂਜੈਕਸ਼ਨਸ ਗੂਗਲ ਪੇ ਦੇ ਥਰੂ ਹੋ ਰਹੀਆਂ, ਠੀਕ ਹੈ।
ਗੂਗਲ ਪੇ। ਹੂੰ
ਫੇਸਬੁੱਕ ਹੋ ਗਿਆ, ਤੁਹਾਡਾ ਜੀਮੇਲ ਹੋ ਗਿਆ, ਜਾਂ ਤੁਹਾਡੇ ਐਕਸ ਵਰਗੇ ਜਿਹੜੇ ਹੈਂਡਲਸ ਹੈਗੇ ਆ, ਤਾਂ ਉਹਨਾਂ ਦੇ ਉੱਪਰ ਸਾਡੇ ਨਾਲੋਂ ਜ਼ਿਆਦਾ ਬੈਟਰ ਤਰੀਕੇ ਨਾਲ ਉਹ ਲੋਕ ਸਾਨੂੰ ਜਾਣਦੇ। ਕਿਉਂ? ਸਾਡਾ ਇੰਟਰਸਟ, ਅਸੀਂ ਕੀ ਬਾਏ ਕਰਦੇ ਹਾਂ, ਸਾਡੀ ਲਾਈਕਿੰਗਸ, ਡਿਸਲਾਈਕਿੰਗਸ, ਸਾਰਾ ਡੇਟਾ ਉਹਨਾਂ ਕੋਲ ਪਿਆ। ਸਾਰੇ ਦਾ ਸਾਰਾ ਡੇਟਾ ਉਹਨਾਂ ਕੋਲ ਕਿੱਦਾਂ ਆਇਆ? ਆਨਲਾਈਨ ਪਲੇਟਫਾਰਮ ਦੇ ਥਰੂ।
ਹੂੰ
ਜਦ ਆਨਲਾਈਨ ਪਲੇਟਫਾਰਮ ਦੇ ਥਰੂ ਅੱਜ ਬੈਂਕਿੰਗ ਚੱਲ ਸਕਦੀ ਹੈ, ਹਜ਼ਾਰਾਂ ਕਰੋੜਾਂ ਦੀਆਂ ਡੀਲਸ ਚੱਲ ਸਕਦੀਆਂ, ਤਾਂ ਸਟੱਡੀ ਤਾਂ ਬਹੁਤ ਛੋਟੀ ਜਿਹੀ ਗੱਲ ਹੈ। ਤੇ ਆਉਣ ਵਾਲੇ ਤੁਸੀਂ ਜਿਸ ਐਡਵਾਂਸਮੈਂਟ ਦੇ ਨਾਲ A I ਜਾਂ ਟੈਕਨੋਲੋਜੀ ਐਡਵਾਂਸ ਹੋ ਰਹੀ ਹੈ, ਆਉਣ ਵਾਲੇ ਪੰਜ ਜਾਂ ਦਸ ਸਾਲਾਂ ਦੇ ਵਿੱਚ ਇਹ ਜਿੰਨੇ ਵੀ ਸਟੱਡੀ ਦੇ ਪੈਟਰਨ ਹੈਗੇ ਆ, ਮੇਰੇ ਅਕੋਰਡਿੰਗਲੀ ਸਾਰੇ ਇਹ ਪੈਟਰਨ ਬਿਲਕੁਲ ਚੇਂਜ ਹੋ ਜਾਣੇ ਆ। ਤੁਹਾਨੂੰ ਕੰਪਲੀਟ ਟਰਾਂਸਫਾਰਮੇਸ਼ਨ ਨਜ਼ਰ ਆਊਗੀ ਆਉਣ ਵਾਲੇ ਦਸ ਸਾਲਾਂ ਦੇ ਵਿੱਚ।
ਨਵਾਂ ਕੁਛ ਆਉਣ ਵਾਲਾ।
ਤੁਹਾਡੇ ਸਾਹਮਣੇ ਹੈ, ਤੁਸੀਂ ਫੀਲਡ 'ਚ ਰਹਿੰਦੇ ਹੋ, ਸਾਡੇ ਨਾਲੋਂ ਬੈਟਰ ਜਾਣਦੇ ਹੋ ਤੁਸੀਂ ਇਸ ਚੀਜ਼ ਨੂੰ।
ਹੂੰ
ਜਿੰਨੀ ਐਡਵਾਂਸਮੈਂਟ ਹੋ ਰਹੀ ਹੈ, ਇਹ ਕਿਸੇ ਹੋਰ ਸਾਈਡ ਹੀ ਲੈ ਕੇ ਜਾਊਗੀ। ਸਾਡੀ ਇਮੇਜਿਨੇਸ਼ਨ ਤੋਂ ਵੀ ਪਰੇ ਹੈ ਕਿ ਆਉਣ ਵਾਲੇ ਦਸ ਸਾਲ ਦੇ ਵਿੱਚ ਕੀ ਹੋ ਰਿਹਾ।
ਪਰ ਜਿਹੜੇ ਤੁਸੀਂ ਗੱਲ ਕਹਿ ਰਹੇ ਹੋ ਵੀ ਤੁਸੀਂ ਐਸ ਯੂਨੀ ਅਮਰੀਕਾ ਦੀ ਯੂਨੀਵਰਸਿਟੀ 'ਚ ਪੜ੍ਹੋ ਇੱਥੇ, ਉਸ ਤੋਂ ਬਾਅਦ ਤੁਸੀਂ ਉੱਥੇ ਗ੍ਰੀਨ ਕਾਰਡ ਸਿੱਧਾ ਅਪਲਾਈ ਕਰ ਸਕਦੇ ਹੋ, ਪਰ ਗੱਲ ਇਹ ਆਉਂਦੀ ਹੈ ਵੀ ਉਸ ਤੋਂ ਬਾਅਦ ਵੀ ਇੰਟਰਵਿਊ ਕਲੀਅਰ ਕਰਨੀ ਪਊਗੀ।
ਨਹੀਂ, ਦੇਖੋ, ਗ੍ਰੀਨ ਕਾਰਡ ਦੇ ਵਿੱਚ ਜਦੋਂ ਤੁਸੀਂ ਗ੍ਰੀਨ ਕਾਰਡ ਦੀ ਐਪਲੀਕੇਸ਼ਨ ਲਗਾਉਂਦੇ ਹੋ ਤਾਂ ਉਹਦੇ 'ਚ ਆਪਸ਼ਨਲ ਹੈ, ਉਹਦੇ 'ਚ ਇਹ ਚੀਜ਼ ਮੈਂਡੇਟਰੀ ਨਹੀਂ ਹੈ ਕਿ ਤੁਹਾਡੀ ਇੰਟਰਵਿਊ ਹੋਣੀ ਹੋਣੀ ਹੈ।
ਹੂੰ
ਇਨ ਕੇਸ ਵੀਜ਼ਾ ਆਫੀਸਰ ਨੂੰ ਲੱਗਦਾ ਹੈ ਕਿ ਉਹਨੇ ਤੁਹਾਨੂੰ ਕੋਈ ਕੁਐਸਚਨਿੰਗ ਕਰਨੀ ਹੈ, ਤਾਂ ਤੁਹਾਨੂੰ ਇੰਟਰਵਿਊ ਦੇ ਵਿੱਚ ਬੁਲਾ ਸਕਦੇ ਆ।
ਹੂੰ
ਇੱਕ ਜਿਹੜਾ ਪੀ ਐਚ ਡੀ ਲੈਵਲ ਦਾ ਬੰਦਾ ਹੈ, ਆਲਰੇਡੀ ਪੜ੍ਹਿਆ ਲਿਖਿਆ ਸਕਾਲਰ ਬੰਦਾ, ਤਾਂ ਉਹਨੂੰ ਇੱਕ ਛੋਟੀ ਜਿਹੀ ਇੰਟਰਵਿਊ ਮੈਨੂੰ ਨਹੀਂ ਲੱਗਦਾ ਉਹਨੂੰ ਡਰਨਾ ਚਾਹੀਦਾ, ਕਿਉਂਕਿ ਉਹਨੇ ਰਿਸਰਚ ਉਹਦੀ ਇੰਨੀ ਹੈ, ਤਾਂ ਉਹਨੂੰ ਕੀ ਪੁੱਛ ਲੈਣਗੇ ਇੰਟਰਵਿਊ ਦੇ ਵਿੱਚ।
ਉਹਨੂੰ ਇਹਨਾਂ ਡਰਨਾ, ਉਹਨੇ ਡਰਨਾ ਹੀ ਨਹੀਂ।
ਔਰ ਇਹ ਤਾਂ ਮੈਂ ਸਿਰਫ ਤੁਹਾਨੂੰ ਦੱਸਿਆ ਕਿ ਯੂ ਐਸ ਦਾ ਆਪਸ਼ਨ, ਡਿਊਰਿੰਗ ਪੀ ਐਚ ਡੀ ਪੜ੍ਹਦੇ ਪੜ੍ਹਦੇ ਤੁਹਾਡੇ ਕੋਲ ਆਪਸ਼ਨ ਹੈਗਾ ਕੈਨੇਡਾ ਵੀ ਮੂਵ ਕਰਨ ਦਾ। ਕੈਨੇਡਾ ਦੇ ਵਿੱਚ ਇੱਕ ਪਰਮਿਟ ਹੁੰਦਾ ਹੈ I R C C exemption code C forty four.
ਹੂੰ
C forty four ਦੇ ਅੰਡਰ ਜਿਹੜਾ ਬੱਚਾ ਪੀ ਐਚ ਡੀ ਕਰਦਾ ਹੈ, ਉਹ ਪੀ ਐਚ ਡੀ ਕਰਦੇ ਕਰਦੇ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਮੂਵ ਹੋ ਸਕਦਾ ਹੈ, ਕੋਈ ਉਹਨੂੰ ਐਲ ਐਮ I A ਨਹੀਂ ਚਾਹੀਦੀ ਔਰ ਉਹ ਤਾਂ ਮੂਵ ਹੋ ਸਕਦਾ ਹੈ, ਉਹਦੇ ਸਪਾਊਸ ਨੂੰ ਵੀ ਨਾਲ ਓਪਨ ਵਰਕ ਪਰਮਿਟ ਮਿਲੂਗਾ, ਉਹਦਾ ਸਪਾਊਸ ਵੀ ਜਾ ਕੇ ਉੱਥੇ ਕੰਮ ਕਰ ਸਕਦਾ ਹੈ।
ਹੂੰ ਹੂੰ
ਮੇਰੇ ਕੋਲ ਕਿਸੇ ਨੇ ਵੀ ਕੁਐਰੀ ਕਰਨ ਆਉਣਾ, ਉਹ ਤੋਂ ਪਹਿਲਾਂ ਇਹਦੇ ਬਾਰੇ ਰਿਸਰਚ ਕਰੋ, ਰਿਸਰਚ ਕਰੋ, ਜਿੰਨੇ ਉਹਦੇ ਕੁਐਸਚਨਸ ਹੋਣਗੇ, ਮੈਂ ਮੈਂ ਕਹਿੰਦਾ ਕਿ ਮੈਂ ਖੁਸ਼ ਹੋਊਂਗਾ ਜੇ ਬੰਦਾ ਕੁਐਸਚਨਸ ਲੈ ਕੇ, ਕੁਐਰੀਜ਼ ਲੈ ਕੇ ਮੇਰੇ ਕੋਲ ਆਊਗਾ, ਤਾਂ ਐਟਲੀਸਟ ਸਾਨੂੰ ਇਹ ਤਾਂ ਤਸੱਲੀ ਹੋਊਗੀ ਕਿ ਅਗਲਾ ਬੰਦਾ ਰਿਸਰਚ ਕਰਕੇ ਆ ਰਿਹਾ, ਨਾ ਕਿ ਇਸ ਚੀਜ਼ ਤੇ ਬਲੀਵ ਕਰਕੇ ਆ ਗਿਆ ਕਿ ਮੈਂ ਕਹਤਾ ਤੇ ਉਹਨੇ ਮੰਨ ਲਿਆ ਤੇ ਆ ਗਿਆ।
ਹੂੰ ਹੂੰ
ਸੋ ਅਸੀਂ ਪਹਿਲਾਂ ਵੀ ਇਹੀ ਕਹਿੰਦੇ ਹਾਂ ਕਿ ਜੋ ਵੀ ਤੁਸੀਂ ਕਰਨਾ ਹੈ,
ਹੁਣ ਤਾਂ ਵੈਸੇ ਵੀ ਏਜੰਟਸ ਤੇ ਕੋਈ ਯਕੀਨ ਨਹੀਂ ਕਰਦਾ।
ਨਹੀਂ ਹਲੇ ਵੀ
ਇਹਦੇ ਇਹ ਵੀਡੀਓ ਥੱਲੇ ਵੀ ਬੜੇ ਕਮੈਂਟ ਆਣੇ ਆ, ਠੱਗ ਹੈ, ਇਹਨਾਂ ਨੇ ਪੰਜਾਬ ਖਾਲੀ ਕਰਤਾ, ਤੁਸੀਂ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਤਾਂ ਰਹਿਣ ਦਿਓ, ਇਹ ਪੰਜਾਬ ਦੇ ਵਿੱਚ ਨੌਜਵਾਨ ਨਹੀਂ ਰਹਿਣ ਦਿੰਦੇ ਪਏ, ਸਾਰੀ ਜਵਾਨੀ ਇਹਨਾਂ ਨੇ ਪੰਜਾਬ ਚੋਂ ਬਾਹਰ ਕੱਢਤੀ, ਤੇ ਸਾਰੇ ਇਲਜ਼ਾਮ ਤੁਹਾਡੇ ਤੇ ਹੀ ਲੱਗਦੇ ਨੇ।
ਦੇਖੋ, ਬਿਲਕੁਲ ਜਿਸ ਬੰਦੇ ਕੋਲ ਆਪਦਾ ਕੰਮ ਹੈਗਾ, ਮੈਨੂੰ ਨਹੀਂ ਲੱਗਦਾ ਉਸ ਬੰਦੇ ਕੋਲ ਕਮੈਂਟ ਕਰਨ ਦਾ ਟਾਈਮ ਹੈ।
ਹੂੰ
ਠੀਕ ਹੈ, ਤੁਸੀਂ ਆਪਣਾ ਕੰਮ ਕਰਦੇ ਹੋ, ਤੁਸੀਂ ਦੱਸੋ ਕਿ ਅੱਜ ਤੱਕ ਕਿੰਨੀਆਂ ਕੁ ਵੀਡੀਓਜ਼ ਦੇ ਨੀਚੇ ਜਾ ਕੇ ਪਹਿਲਾਂ ਤੁਸੀਂ ਕਮੈਂਟ ਪੜ੍ਹੇ ਤੇ ਮੁੜ ਕੇ ਜਾ ਕੇ ਤੁਸੀਂ ਕਮੈਂਟ ਕੀਤੇ?
ਮੈਂ ਕਦੇ ਕਮੈਂਟ ਕੀਤੇ ਨਹੀਂ, ਮਤਲਬ ਜਦੋਂ ਬਹੁਤ ਛੋਟੀ ਪੰਦਰਾਂ ਸਾਲ ਦੀ ਉਮਰ ਸੀ ਉਦੋਂ ਸ਼ਾਇਦ ਕਈ ਵਾਰੀ ਕਮੈਂਟਾਂ ਕਮੈਂਟਾਂ 'ਚ ਕਿਸੇ ਨਾਲ ਲੜ ਲੁੜ ਵੀ ਪਈਦਾ ਸੀ, ਕਿਉਂਕਿ ਉਦੋਂ ਨਿਆਣੀ ਉਮਰ ਸੀ। ਉਸ ਤੋਂ ਬਾਅਦ ਮੈਨੂੰ ਲੱਗਦਾ ਮੈਂ ਕਦੇ ਕਿਸੇ ਵੀਡੀਓ ਦੇ ਥੱਲੇ ਕਮੈਂਟ ਹੀ ਨਹੀਂ ਕੀਤੇ।
ਸੋ ਉਹਦਾ ਸਭ ਤੋਂ ਵੱਡਾ ਰੀਜ਼ਨ ਹੈ ਕਿ ਅੱਜ ਤੁਸੀਂ ਆਪਣੇ ਕੰਮ 'ਚ ਬਿਜ਼ੀ ਹੋ, ਤੁਹਾਡੇ ਕੋਲ ਆਪਣਾ ਕੰਮ ਹੈ, ਤੁਹਾਡੇ ਕੋਲ ਆਪਣੇ ਕੁਝ ਗੋਲਸ ਹੈ, ਤੁਸੀਂ ਆਪਣੇ ਕਰੀਅਰ 'ਚ ਲੱਗੇ ਹੋਏ ਹੋ, ਤੁਸੀਂ ਪ੍ਰੋਗਰੈਸਿਵ ਇੱਕ ਪਾਥ ਫੜਿਆ ਹੋਇਆ ਤੇ ਤੁਸੀਂ ਉਹਦੇ ਤੇ ਲੱਗੇ ਹੋਏ ਹੋ।
ਹੂੰ ਹੂੰ ਹੂੰ
ਸੋ ਜਿਹਦੇ ਕੋਲ ਟਾਈਮ ਹੈ ਸਿਰਫ, ਉਹ ਕਮੈਂਟਸ ਕਰਨਗੇ ਜਾਂ ਕੁਝ ਕਰਨਗੇ, ਕੋਈ ਗੱਲ ਨਹੀਂ, ਜਿਹੜੇ ਕੰਮ ਦੇ ਹੋਣਗੇ ਉਹਦਾ ਅਸੀਂ ਜਵਾਬ ਦੇਵਾਂਗੇ, ਜਿਨ੍ਹਾਂ ਦਾ ਕੁਝ ਨਹੀਂ ਕਰ ਸਕਦੇ, ਠੀਕ ਹੈ, ਕਮੈਂਟ ਕਰ ਰਹੇ ਆ, ਜਿਵੇਂ ਦੀ ਜਿਵੇਂ ਦੀ ਜਿਹਦੀ ਜਿੰਨੀ ਕਪੈਸਿਟੀ, ਜਿਹਦੀ ਜਿੰਨੀ ਸਮਝ, ਉਹਨੇ ਉਹਦੇ ਅਕੋਰਡਿੰਗਲੀ ਕਮੈਂਟ ਕਰ ਦੇਣਾ।
ਤੁਸੀਂ ਗੱਲ ਕਿ ਕਮੈਂਟਸ ਦੇ ਵਿੱਚ ਤੁਸੀਂ ਜਵਾਬ ਦਿਓਗੇ, ਜੇ ਕਮੈਂਟ ਦੇ ਵਿੱਚ ਕੋਈ ਕਿਊਰੀ ਕਰਦਾ ਉਹਨੂੰ ਜਵਾਬ ਦਿਓਗੇ?
ਬਿਲਕੁਲ ਅਸੀਂ ਦਿੰਦੇ ਹਾਂ। ਅਸੀਂ ਅਸੀਂ ਜਿਹੜੀਆਂ ਆਪਣੇ ਹੈਂਡਲਸ ਤੇ ਆਪਣੇ ਪੇਜਸ ਤੇ ਵੀ ਵੀਡੀਓਜ਼ ਪਾਉਂਦੇ ਹਾਂ, ਤਾਂ ਉਹਦੇ 'ਚ ਸਾਨੂੰ ਜੋ ਵੀ ਕੁਐਰੀਜ਼ ਕੋਈ ਕਰਦੇ ਆ, ਅਸੀਂ ਵਿਦ ਇਮੀਗ੍ਰੇਸ਼ਨ ਵੈਬਸਾਈਟ ਦਾ ਜੋ ਅਫੀਸ਼ੀਅਲ ਲਿੰਕ ਹੈ, ਅਸੀਂ ਉਹ ਵੀ ਸ਼ੇਅਰ ਕਰਦੇ ਹਾਂ ਤੇ ਕਹਿੰਦੇ ਹਾਂ ਰਿਸਰਚ ਕਰ ਲਓ।
ਤਾਂ ਇਹ ਸਾਰੇ ਸਾਰੇ ਵਿਊਅਰ ਸੁਣ ਲਓ ਵੀ ਕਮੈਂਟਸ ਦੇ ਵਿੱਚ ਵੀ ਤੁਹਾਨੂੰ ਜਵਾਬ ਮਿਲ ਜਾਣਗੇ। ਜ਼ਰੂਰੀ ਨਹੀਂ ਤੁਸੀਂ ਦਫ਼ਤਰ ਦੇ ਵਿੱਚ ਇਹਨਾਂ ਨੂੰ ਆਓ, ਇਹਨਾਂ ਕੋਲ ਆਓ, ਇਹਨਾਂ ਨੂੰ ਫੀਸ ਦਿਓ। ਸਹੀ ਗੱਲ ਕਹਿ ਰਿਹਾ ਨਾ ਮੈਂ? ਬਾਅਦ ਚ ਮੈਨੂੰ ਕਹਿ ਨਾ ਦਿਓ ਤੁਸੀਂ ਫੀਸ ਵਾਲੀ ਗੱਲ ਕੱਟ ਦਿਓ,
ਬਿਲਕੁਲ ਸਹੀ ਕਹਿ ਨਹੀਂ, ਮੈਂ ਮੈਂ ਬਿਲਕੁਲ ਤੁਹਾਨੂੰ ਇਹ ਕਹਿ ਰਿਹਾ ਕਿ ਜਿਨ੍ਹਾਂ ਨੇ ਦਫ਼ਤਰ 'ਚ ਵੀ ਆਉਣਾ, ਫੀਸ ਉਹਨਾਂ ਤੋਂ ਵੀ ਕੋਈ ਨਹੀਂ ਹੈ। ਆਓ, ਮਿਲੋ, ਮਿਲਣ ਦੀ ਕੋਈ ਫੀਸ ਨਹੀਂ ਹੈ। ਜੋ ਤੁਹਾਡੀ ਕੁਐਰੀਜ਼ ਹੈ, ਕੁਐਰੀਜ਼ ਪੁੱਛੋ, ਆਪਣੀ ਰਿਸਰਚ ਕਰੋ, ਜਿਸ ਦਿਨ ਤੁਹਾਡੀ ਸੈਟੀਸਫੈਕਸ਼ਨ ਹੋਊਗੀ ਉਸ ਦਿਨ ਜਾ ਕੇ ਐਨਰੋਲ ਕਰ ਲਿਓ। ਸੋ ਅਸੀਂ ਸਾਡੇ ਕੋਲ ਟਾਈਮ ਇਸੇ ਲਈ ਹੈ। ਇੰਟਰਵਿਊ ਅਸੀਂ ਕਿਉਂ ਕਰ ਰਹੇ ਹਾਂ? ਅਸੀਂ ਇਸੇ ਕਰਕੇ ਕਰ ਰਹੇ ਹਾਂ ਕਿ ਇੱਕ ਬੰਦਾ ਵੀ ਸੁਣ ਕੇ ਤੇ ਉਹਦੀ ਲਾਈਫ ਦੇ ਵਿੱਚ ਵੀ ਇਹਦਾ ਇੰਪੈਕਟ ਹੋ ਜਾਵੇ ਤੇ ਉਹ ਵੀ ਆਪਣੇ ਆਪ ਤੇ ਇੰਪਲੀਮੈਂਟ ਕਰ ਲੇ, ਤਾਂ ਸਾਡੀ ਇੰਟਰਵਿਊ ਕਰਨੀ, ਸਾਡਾ ਇਹ ਟਾਈਮ ਦਿੱਤਾ ਸਫਲ ਹੈ ਸਾਡੇ ਲਈ।
ਪਰ ਬਾਅਦ ਚੋਂ ਇਹ ਨਾ ਹੋਵੇ ਨਾ ਵੀ ਤੁਹਾਡੇ ਕੋਲ ਆਵੇ ਬਾਹਰ ਤੇ ਰਿਸੈਪਸ਼ਨ 'ਚ ਹੀ ਕਹਿ ਦੇਣ ਵੀ ਉਹ ਤਾਂ ਬਿਜ਼ੀ ਬਹੁਤ ਹੈ, ਵੀ ਸੁਨੀਲ ਜੀ ਬਹੁਤ ਬਿਜ਼ੀ ਹੈ, ਸੁਨੀਲ ਜੀ ਮਿਲ ਨਹੀਂ, ਸੁਨੀਲ ਜੀ ਇੱਦਾਂ ਨਹੀਂ ਮਿਲਦੇ, ਉਹਨਾਂ ਲਈ ਅਪਾਇੰਟਮੈਂਟ ਲੈਣੀ ਪੈਂਦੀ ਹੈ ਬੜੀ। ਕਿਉਂਕਿ ਮੈਂ ਮੇਰੇ ਨਾਲ ਹੋਇਆ ਸੀ ਇੱਕ, ਮੈਂ ਗੱਲ ਚਲੋ ਸਾਂਝੀ ਕਰ ਹੀ ਦਿੰਦਾ, ਕਿਉਂਕਿ ਅਸੀਂ ਬੜੇ ਇਮੀਗ੍ਰੇਸ਼ਨ ਵਾਲਿਆਂ ਦੇ ਜਿਹੜੇ ਆ ਉਹ ਭਾਂਡੇ ਵੀ ਜਿਹੜੇ ਬੜੇ ਫੋੜੇ ਨੇ ਤੇ ਬੜਾ ਕੁਝ ਲੋਕਾਂ ਦੇ ਮੂਹਰੇ ਵੀ ਲੈ ਕੇ ਆਉਂਦਾ।